ਮੈਮ, ਅੱਜ ਜਲੰਧਰ ਮਿਲਣੀ ਤੇ ਪਹੁੰਚੇ ਹੋ, ਸਭ ਤੋਂ ਪਹਿਲਾਂ ਕਿਹੋ ਜਿਹਾ ਹੁੰਗਾਰਾ ਹੈ? ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਉਮੀਦਾਂ ਜਤਾਈਆਂ ਜਾ ਰਹੀਆਂ ਨੇ?
ਬਹੁਤ ਵਧੀਆ ਹੁੰਗਾਰਾ ਜੀ। ਅੰਦਰ ਤੁਸੀਂ ਦੇਖਿਆ ਵੀ ਜਿਸ ਤਰੀਕੇ ਵਲੰਟੀਅਰਸ ਦਾ, ਹਾਲੇ ਇਹ ਕੋਈ ਲੋਕਾਂ ਦਾ ਇਕੱਠ ਨਹੀਂ ਸੀ, ਵਲੰਟੀਅਰਸ ਦਾ ਇਕੱਠ ਸੀ। ਕਿਸ ਤਰੀਕੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਜਿਹੜੀ ਸਪੋਰਟ, ਜੋਸ਼ ਦਿਖਾਇਆ ਤੇ ਮੁੱਖ ਮੰਤਰੀ ਸਾਹਿਬ ਇਮੋਸ਼ਨਲ ਹੋ ਗਏ ਸੀ ਇੰਨੀ ਜ਼ਿਆਦਾ ਪਿਆਰ ਦੇਖ ਕੇ, ਫੁੱਲਾਂ ਦੀ ਵਰਖਾ ਤੇ ਜਿਸ ਤਰੀਕੇ ਨਾਅਰੇਬਾਜ਼ੀ ਹੋਈ ਹੈ ਉਹਨਾਂ ਦੇ ਹੌਸਲਾ ਵਧਾਉਣ ਲਈ, ਸ਼ਾਨਦਾਰ ਜਿਹੜਾ ਰਿਸਪੌਂਸ ਹੈ ਤੇ ਸਾਡਾ ਪੂਰਾ ਸੰਗਠਨ ਇਕਜੁੱਟ ਹੈ ਤੇ ਲੋਕ ਨਾਲ ਨੇ, ਲੋਕ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਬਹੁਤ।
ਜੀ। ਜਲੰਧਰ ਹੀ ਪਹੁੰਚੇ ਹੋ, ਜਲੰਧਰ ਦੀ ਸੀਟ ਨੂੰ ਲੈ ਕੇ ਕਾਫੀ ਜ਼ਿਆਦਾ ਖਿੱਚੋਤਾਣ ਚੱਲਦੀ ਪਈ ਹੈ। ਜਿਵੇਂ ਸੁਸ਼ੀਲ ਅ, ਕੁਮਾਰ ਰਿੰਕੂ ਨੂੰ ਟਿਕਟ ਦਿੱਤੀ ਗਈ ਸੀ, ਬਟ ਉਹ ਭਾਜਪਾ 'ਚ ਚਲੇ ਗਏ ਨੇ। ਲੱਗਦਾ ਵੀ ਖਾਸ ਕੋਈ ਅਸਰ ਪਏਗਾ ਇਹਦਾ ਲੋਕ ਸਭਾ ਚੋਣਾਂ ਤੇ?
ਨਹੀਂ, ਕੋਈ ਅਸਰ ਨਹੀਂ, ਕੋਈ ਅਸਰ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ।
ਜਿਹੜੇ ਚੰਗੇ ਲੋਕ ਕਦੀ ਵੀ ਚੰਗੀਆਂ ਪਾਰਟੀਆਂ ਨੂੰ ਛੱਡ ਕੇ ਜਾਂਦੇ ਨਹੀਂ ਹੁੰਦੇ ਤੇ ਅੰਦਰ ਹਲਕਾਪਣ ਹੋਵੇ, ਖਾਲੀਪਣ ਹੋਵੇ, ਉਹੀ ਨਿਕਲਦੇ ਹੁੰਦੇ।
ਹੂੰ।
ਚੰਗੀ ਗੱਲ ਹੈ ਸਾਡੇ ਨੌਜਵਾਨਾਂ ਨੂੰ ਮੌਕਾ ਮਿਲੇ।
ਲੋਕ ਸਭਾ ਚੋਣਾਂ ਜਿਹੜੀਆਂ ਨੇ ਕਿਸ ਏਜੰਡੇ ਦੇ ਉੱਤੇ ਆਮ ਆਦਮੀ ਪਾਰਟੀ ਵੱਲੋਂ ਲੜੀਆਂ ਜਾਣਗੀਆਂ?
ਵਿਕਾਸ ਦੇ ਏਜੰਡੇ ਉੱਤੇ, ਕੰਮ ਦੇ ਏਜੰਡੇ ਉੱਤੇ।
ਬਟ ਜੇਕਰ ਅਸੀਂ ਗੱਲ ਕਰੀਏ ਮੈਮ, ਜਿਵੇਂ ਤੁਹਾਡੇ ਦੋ ਅ, ਛੱਡ ਕੇ ਗਏ ਨੇ ਮੈਂਬਰ, ਤੇ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਵੱਲੋਂ ਤਾਂ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ, ਕਿ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਲੋਕਾਂ 'ਚ ਉਹਨਾਂ ਨੂੰ ਜਿਹੜੀਆਂ ਚਾਰ ਵੋਟਾਂ ਪਈਆਂ ਨਾ, ਉਹ ਆਮ ਆਦਮੀ ਪਾਰਟੀ ਦੇ ਨਾਂ ਤੋਂ ਹੀ ਪਈਆਂ।
ਹੂੰ। ਹੂੰ।
ਜੇ ਉਹ ਅੱਜ ਇਹਨਾਂ ਅਹੁਦਿਆਂ ਉੱਤੇ ਬੈਠੇ ਆ ਨਾ ਜਿਸ ਤਰੀਕੇ, ਤੇ ਉਹ ਆਮ ਆਦਮੀ ਪਾਰਟੀ ਕਰਕੇ ਹੀ ਪਈਆਂ ਨੇ। ਸੋ ਉਹਨਾਂ ਤੋਂ ਸਰਟੀਫਿਕੇਟ ਅਸੀਂ ਸਾਨੂੰ ਨਹੀਂ ਚਾਹੀਦਾ।
ਮੈਮ, ਅੱਜ ਜਲੰਧਰ ਮਿਲਣੀ ਤੇ ਪਹੁੰਚੇ ਹੋ, ਸਭ ਤੋਂ ਪਹਿਲਾਂ ਕਿਹੋ ਜਿਹਾ ਹੁੰਗਾਰਾ ਹੈ? ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਉਮੀਦਾਂ ਜਤਾਈਆਂ ਜਾ ਰਹੀਆਂ ਨੇ?
ਬਹੁਤ ਵਧੀਆ ਹੁੰਗਾਰਾ ਜੀ। ਅੰਦਰ ਤੁਸੀਂ ਦੇਖਿਆ ਵੀ ਜਿਸ ਤਰੀਕੇ ਵਲੰਟੀਅਰਸ ਦਾ, ਹਾਲੇ ਇਹ ਕੋਈ ਲੋਕਾਂ ਦਾ ਇਕੱਠ ਨਹੀਂ ਸੀ, ਵਲੰਟੀਅਰਸ ਦਾ ਇਕੱਠ ਸੀ। ਕਿਸ ਤਰੀਕੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਜਿਹੜੀ ਸਪੋਰਟ, ਜੋਸ਼ ਦਿਖਾਇਆ ਤੇ ਮੁੱਖ ਮੰਤਰੀ ਸਾਹਿਬ ਇਮੋਸ਼ਨਲ ਹੋ ਗਏ ਸੀ ਇੰਨੀ ਜ਼ਿਆਦਾ ਪਿਆਰ ਦੇਖ ਕੇ, ਫੁੱਲਾਂ ਦੀ ਵਰਖਾ ਤੇ ਜਿਸ ਤਰੀਕੇ ਨਾਅਰੇਬਾਜ਼ੀ ਹੋਈ ਹੈ ਉਹਨਾਂ ਦੇ ਹੌਸਲਾ ਵਧਾਉਣ ਲਈ, ਸ਼ਾਨਦਾਰ ਜਿਹੜਾ ਰਿਸਪੌਂਸ ਹੈ ਤੇ ਸਾਡਾ ਪੂਰਾ ਸੰਗਠਨ ਇਕਜੁੱਟ ਹੈ ਤੇ ਲੋਕ ਨਾਲ ਨੇ, ਲੋਕ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਬਹੁਤ।
ਜੀ। ਜਲੰਧਰ ਹੀ ਪਹੁੰਚੇ ਹੋ, ਜਲੰਧਰ ਦੀ ਸੀਟ ਨੂੰ ਲੈ ਕੇ ਕਾਫੀ ਜ਼ਿਆਦਾ ਖਿੱਚੋਤਾਣ ਚੱਲਦੀ ਪਈ ਹੈ। ਜਿਵੇਂ ਸੁਸ਼ੀਲ ਅ, ਕੁਮਾਰ ਰਿੰਕੂ ਨੂੰ ਟਿਕਟ ਦਿੱਤੀ ਗਈ ਸੀ, ਬਟ ਉਹ ਭਾਜਪਾ 'ਚ ਚਲੇ ਗਏ ਨੇ। ਲੱਗਦਾ ਵੀ ਖਾਸ ਕੋਈ ਅਸਰ ਪਏਗਾ ਇਹਦਾ ਲੋਕ ਸਭਾ ਚੋਣਾਂ ਤੇ?
ਨਹੀਂ, ਕੋਈ ਅਸਰ ਨਹੀਂ, ਕੋਈ ਅਸਰ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ।
ਜਿਹੜੇ ਚੰਗੇ ਲੋਕ ਕਦੀ ਵੀ ਚੰਗੀਆਂ ਪਾਰਟੀਆਂ ਨੂੰ ਛੱਡ ਕੇ ਜਾਂਦੇ ਨਹੀਂ ਹੁੰਦੇ ਤੇ ਅੰਦਰ ਹਲਕਾਪਣ ਹੋਵੇ, ਖਾਲੀਪਣ ਹੋਵੇ, ਉਹੀ ਨਿਕਲਦੇ ਹੁੰਦੇ।
ਹੂੰ।
ਚੰਗੀ ਗੱਲ ਹੈ ਸਾਡੇ ਨੌਜਵਾਨਾਂ ਨੂੰ ਮੌਕਾ ਮਿਲੇ।
ਲੋਕ ਸਭਾ ਚੋਣਾਂ ਜਿਹੜੀਆਂ ਨੇ ਕਿਸ ਏਜੰਡੇ ਦੇ ਉੱਤੇ ਆਮ ਆਦਮੀ ਪਾਰਟੀ ਵੱਲੋਂ ਲੜੀਆਂ ਜਾਣਗੀਆਂ?
ਵਿਕਾਸ ਦੇ ਏਜੰਡੇ ਉੱਤੇ, ਕੰਮ ਦੇ ਏਜੰਡੇ ਉੱਤੇ।
ਬਟ ਜੇਕਰ ਅਸੀਂ ਗੱਲ ਕਰੀਏ ਮੈਮ, ਜਿਵੇਂ ਤੁਹਾਡੇ ਦੋ ਅ, ਛੱਡ ਕੇ ਗਏ ਨੇ ਮੈਂਬਰ, ਤੇ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਵੱਲੋਂ ਤਾਂ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ, ਕਿ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਲੋਕਾਂ 'ਚ ਉਹਨਾਂ ਨੂੰ ਜਿਹੜੀਆਂ ਚਾਰ ਵੋਟਾਂ ਪਈਆਂ ਨਾ, ਉਹ ਆਮ ਆਦਮੀ ਪਾਰਟੀ ਦੇ ਨਾਂ ਤੋਂ ਹੀ ਪਈਆਂ।
ਹੂੰ। ਹੂੰ।
ਜੇ ਉਹ ਅੱਜ ਇਹਨਾਂ ਅਹੁਦਿਆਂ ਉੱਤੇ ਬੈਠੇ ਆ ਨਾ ਜਿਸ ਤਰੀਕੇ, ਤੇ ਉਹ ਆਮ ਆਦਮੀ ਪਾਰਟੀ ਕਰਕੇ ਹੀ ਪਈਆਂ ਨੇ।
ਸੋ ਉਹਨਾਂ ਤੋਂ ਸਰਟੀਫਿਕੇਟ ਅਸੀਂ ਸਾਨੂੰ ਨਹੀਂ ਚਾਹੀਦਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.